ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਮੌਨ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਅਸੀਂ ਵੇਖਿਆ ਕਿ ਸਤਿਗੁਰੂ ਨੇ ਮੌਨ ਵਰਤ ਦਾ ਜਿਹੜਾ ਕਰਮ ਕਾਂਡ ਹੈ, ਇਹਨੂੰ ਪੂਰੀ ਤਰ੍ਹਾਂ ਰੱਦ ਕਰਤਾ ਹੈ ਔਰ ਬੇਕਾਰ ਦੱਸਿਆ। ਨਾ ਇਹਦਾ ਕੋਈ ਦੁਨਿਆਵੀ ਜੀਵਨ ਦੇ ਵਿੱਚ ਲਾਭ ਹੈ, ਨਾ ਕੋਈ ਅਧਿਆਤਮਿਕ ਜੀਵਨ ਦੇ ਵਿੱਚ ਕੋਈ ਲਾਭ ਹੈ, ਬਲਕਿ ਅਕਾਲ ਪੁਰਖ ਦੀ ਦਿੱਤੀ ਹੋਈ ਬਖਸ਼ਿਸ਼ ਤੋਂ ਮੁਨਕਰ ਹੋਣ ਵਾਲੀ ਗੱਲ ਹੈ। ਅਸਲ ਦੇ ਵਿੱਚ ਗੁਰਬਾਣੀ ਨੇ, ਮੈਂ ਕੱਲ੍ਹ ਬੇਨਤੀ ਕੀਤੀ ਸੀ, ਅੱਜ ਫਿਰ ਬੇਨਤੀ ਕਰਦੇ ਹਾਂ, ਗੁਰਬਾਣੀ ਨੇ ਸਾਨੂੰ ਮੌਨ ਵਰਤ ਰੱਖਣੇ ਨਹੀਂ ਦੱਸੇ, ਇਹਨਾਂ ਨੂੰ ਰੱਦ ਕੀਤਾ, ਪਰ ਇਹ ਸਮਝਾਇਆ ਕਿ ਕਦੋਂ ਕਿੱਥੇ ਕੀ ਬੋਲਣਾ ਤੇ ਕਦੋਂ ਕਿੱਥੇ ਕੀ ਨਹੀਂ ਬੋਲਣਾ, ਇਹ ਇੰਪੋਰਟੈਂਟ ਹੈ। ਕੱਲ੍ਹ ਤੋਂ ਅਸੀਂ ਇਹੀ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਦੋਂ ਕਿੱਥੇ ਕੀ ਨਹੀਂ ਬੋਲਣਾ। ਅੱਜ ਫਿਰ ਦੋ ਪ੍ਰਮਾਣ ਹੀ ਆਪ ਜੀ ਨਾਲ ਸਾਂਝੇ ਕਰਨੇ ਨੇ। ਪਹਿਲਾ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਭੌਂਕੈ ਕੋਪ ਖੁਆਰ ਹੋਏ ਫੱਕੜ ਪਿੱਟੇ ਅੰਧ, ਚੁੱਪੈ ਚੰਗਾ ਨਾਨਕਾ ਵਿਣ ਨਾਮੈ ਮੁਹ ਗੰਧ। ਬੜਾ ਕੁਝ ਕਹਿਤਾ ਸਤਿਗੁਰੂ ਨੇ। ਭੌਂਕਦਾ ਕੌਣ ਹੈ? ਕੁੱਤਾ। ਤੇ ਇੱਥੇ ਸਤਿਗੁਰੂ ਨੇ ਭੌਂਕੇ ਕੋਪ, ਕ੍ਰੋਧ ਜਿਹੜਾ ਕੁੱਤੇ ਨਾਲ ਵਾਂਗੂ ਹੀ ਭੌਂਕਦਾ। ਕ੍ਰੋਧ ਦੀ ਵੀ ਕੁੱਤੇ ਵਾਲੀ ਉਹ ਅਵਸਥਾ ਹੈ ਤੇ ਕ੍ਰੋਧ ਮਨੁੱਖ ਨੂੰ ਆਉਂਦਾ। ਇਹਦਾ ਮਤਲਬ ਹੋ ਗਿਆ ਕਿ ਜਿਸ ਵੇਲੇ ਮਨੁੱਖ ਕ੍ਰੋਧ ਦੇ ਵਿੱਚ ਹੁੰਦਾ ਹੈ ਤੇ ਜਿਹੜਾ ਬੋਲਦਾ ਹੈ ਨਾ, ਭੌਂਕ ਰਿਹਾ ਹੁੰਦਾ। ਅਸੀਂ ਆਪ ਥੋੜ੍ਹਾ ਜਿਹਾ ਧਿਆਨ ਕਰਕੇ ਵੇਖ ਲਈਏ, ਗੁਰੂ ਨਾਨਕ ਪਾਤਸ਼ਾਹ ਦੇ ਇਸ ਬਚਨ ਦੇ ਵਿੱਚ ਕਿੰਨੀ ਸੱਚਾਈ ਹੈ। ਉਸ ਵੇਲੇ ਪਤਾ ਲੱਗਦਾ ਜਿਸ ਵੇਲੇ ਕ੍ਰੋਧ ਦੇ ਵਿੱਚ ਹੁੰਦੇ ਹਾਂ ਕੀ ਬੋਲ ਰਹੇ ਹਾਂ, ਉਹ ਕੁਝ ਬੋਲ ਜਾਂਦੇ ਹਾਂ ਜਿਹੜਾ ਬਾਅਦ ਦੇ ਵਿੱਚ ਸਾਨੂੰ ਪਛਤਾਵਾ ਵੀ ਕਈ ਵਾਰੀ ਲੱਗਦਾ ਵੀ ਗੁੱਸੇ 'ਚ ਬੋਲਿਆ ਗਿਆ। ਇਸ ਕਰਕੇ ਉਹਨੂੰ ਭੌਂਕਣਾ ਕਿਹਾ। ਔਰ ਜਿਹੜੇ ਕ੍ਰੋਧ ਦੇ ਵਿੱਚ ਆ ਕੇ ਇੰਜ ਬੋਲਦੇ ਨੇ, ਉਹਨਾਂ ਨੂੰ ਸਤਿਗੁਰ ਨੇ ਅੰਧ ਕਿਹਾ, ਅੰਨ੍ਹੇ ਹੋਏ, ਕਿਉਂਕਿ ਕ੍ਰੋਧ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ ਤੇ ਫਿਰ ਕੀ ਕਰਦਾ? ਫੱਕੜ ਪਿੱਟੇ ਅੰਧ, ਜੋ ਨਹੀਂ ਬੋਲਣਾ ਬੋਲੀ ਜਾਂਦਾ, ਫੱਕੜ ਤੋਲੀ ਜਾਂਦਾ। ਅਕਸਰ ਆਪਾਂ ਵੇਖਦੇ ਹਾਂ ਜਿਸ ਵੇਲੇ ਕੋਈ ਗੁੱਸੇ ਦੇ ਵਿੱਚ ਬੋਲ ਰਿਹਾ ਹੁੰਦਾ, ਉਂਝ ਭਾਵੇਂ ਉਹਦੇ ਮੂੰਹੋਂ ਕਦੀ ਗਾਲ ਨਾ ਸੁਣੀ ਹੋਵੇ, ਉਸ ਵੇਲੇ ਗਾਲਾਂ ਵੀ ਕੱਢੇਗਾ, ਉਸ ਵੇਲੇ ਹੋਰ ਬਦਕਲਾਮੀ ਵੀ ਕਰੇਗਾ, ਇਹ ਸਤਿਗੁਰੂ ਬਖਸ਼ਿਸ਼ ਕਰਦਿਆਂ ਸਮਝਾਉਂਦੇ ਨੇ ਕਿ ਚੁੱਪ ਰਹਿਣਾ ਹੀ ਨਾ ਤੇ ਇੱਥੇ ਚੁੱਪ ਰਹਿ, ਚੁੱਪੈ ਚੰਗਾ ਨਾਨਕਾ। ਕ੍ਰੋਧ ਦੇ ਵਿੱਚ ਆ ਕੇ ਇੰਜ ਭੌਂਕਣ ਨਾਲੋਂ, ਫੱਕੜ ਤੋਲਣ ਨਾਲੋਂ ਤੇ ਚੰਗਾ ਹੈ ਕਿ ਚੁੱਪ ਰਹਿ। ਨਾਮ ਮਿਲ ਨਾਮੈ ਮੋਹ ਗੰਧ। ਅਕਾਲ ਪੁਰਖ ਨੂੰ ਭੁੱਲ ਕੇ, ਉਹਨੂੰ ਵਿਸਾਰ ਕੇ ਜੋ ਕੁਝ ਵੀ ਅਸੀਂ ਬੋਲਨੇ ਆ, ਕਈ ਵਾਰੀ ਅਸੀਂ ਇਹਦਾ ਅਰਥ ਇਹ ਕੱਢਦੇ ਹਾਂ ਕਿ ਸਿਵਾਏ ਪਰਮਾਤਮਾ ਦੇ ਨਾਮ ਦੇ ਹੋਰ ਜੋ ਵੀ ਬੋਲਦੇ ਹਾਂ, ਅਸੀਂ ਉਹਦੇ ਅਟਲ ਨੇਮ ਦੇ ਵਿੱਚ, ਉਹਦੇ ਹੁਕਮ ਦੇ ਵਿੱਚ, ਪਿਆਰ ਦੇ ਵਿੱਚ ਬੱਝੇ ਹੋਏ ਜੋ ਬੋਲਦੇ ਹਾਂ, ਸਾਰਾ ਨਾਮ ਹੀ ਹੁੰਦਾ। ਤੇ ਜਿਹੜਾ ਉਹਦੇ ਬਗੈਰ ਬੋਲਦੇ ਹਾਂ, ਜਿਸ ਵੇਲੇ ਹੁਣ ਅਸੀਂ ਕ੍ਰੋਧ ਦੇ ਵਿੱਚ ਬੋਲਦੇ ਹਾਂ, ਮੈਂ ਫਿਰ ਕਹਾਂਗਾ ਜੋ ਸਤਿਗੁਰੂ ਕਹਿ ਰਹੇ ਨੇ, ਭੌਂਕਦੇ ਹਾਂ, ਫੱਕੜ ਤੋਲਦੇ ਹਾਂ, ਉਸ ਵੇਲੇ ਉਹ ਅਕਾਲ ਪੁਰਖ ਵਿਸਰਿਆ ਹੀ ਹੁੰਦਾ ਨਾ, ਉਹਦੇ ਨਾਮ 'ਚ ਤੇ ਇਹ ਹੁਕਮ 'ਚ ਤੇ ਨਹੀਂ ਬੋਲ ਰਹੇ, ਉਸ ਵੇਲੇ ਤੇ ਆਪਣੀ ਬਦਦਿਮਾਗੀ ਦੇ ਵਿੱਚ, ਆਪਣੀ ਮਨਮੁਖਤਾ ਦੇ ਵਿੱਚ ਬੋਲ ਰਹੇ ਹਾਂ। ਤੇ ਸਤਿਗੁਰੂ ਨੇ ਫੈਸਲਾ ਦਿੱਤਾ ਕਿ ਜੋ ਉਹ ਬੋਲ ਤੂੰ ਬੋਲਣਾ ਹੈ ਨਾ, ਉਹਦੇ ਵਿੱਚੋਂ ਬਦਕਲਾਮੀ ਦੀ ਬਦਬੂ ਆਉਂਦੀ ਹੈ, ਉਹਦੇ ਵਿੱਚੋਂ ਭੈੜੇ ਬੋਲਾਂ ਦੀ ਬਦਬੂ ਆਉਂਦੀ ਹੈ। ਇਹ ਬੋਲਣਾ ਤਿਆਗ, ਮੌਨ ਵਰਤ ਦੀ ਰੱਖਣ ਦੀ ਲੋੜ ਨਹੀਂ। ਬੋਲਣ ਲੱਗੇ ਸੋਚ ਕੇ ਬੋਲ, ਕ੍ਰੋਧ ਦੇ ਵਿੱਚ ਨਾ, ਆਪਣੇ ਮਨ ਨੂੰ ਸ਼ਾਂਤ ਰੱਖ ਕੇ ਪਿਆਰ ਦੇ ਬੋਲ ਬੋਲ, ਚੰਗੇ ਬੋਲ ਬੋਲ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਆਨੰਦ ਬਾਣੀ ਚੋਂ, ਜਿੱਥੇ ਤੀਜੇ ਨਾਨਕ ਨੇ ਇੱਕ ਫੈਸਲਾ ਦੇ ਦਿੱਤਾ ਸਾਨੂੰ, ਜੀਵਨ ਦੀ ਸਹੀ ਜਾਂਚ ਦੱਸਤੀ ਬਈ ਮੌਨ ਵਰਤ ਰੱਖਣਾ ਹੈ ਕਿ ਬੋਲਣਾ ਹੈ, ਤੇ ਬੋਲਣਾ ਹੈ ਤੇ ਕੀ ਬੋਲਣਾ ਹੈ, ਕਦੋਂ ਬੋਲਣਾ ਹੈ, ਕੀ ਨਹੀਂ ਬੋਲਣਾ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ, ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਜਿਹੜੇ ਉਸ ਅਕਾਲ ਪੁਰਖ ਦੇ ਭਗਤ ਬਣ ਜਾਂਦੇ ਨੇ, ਜਿਹੜੇ ਆਪਣੇ ਆਤਮਿਕ ਜੀਵਨ ਨੂੰ ਸੇਧ ਲੈਂਦੇ ਨੇ ਤੇ ਸੋਧ ਲੈਂਦੇ ਨੇ, ਜਿਹੜੇ ਸੱਚ ਦੇ ਮਾਰਗ ਉੱਤੇ ਤੁਰ ਪੈਂਦੇ ਨੇ, ਜਿਹੜੇ ਉਹਦੇ ਭਗਤ ਬਣ ਗਏ, ਉਹਨਾਂ ਦਾ ਜੀਵਨ ਦਾ ਸਟਾਈਲ ਅਲੱਗ ਹੀ ਹੁੰਦਾ ਦੂਜੇ ਨਾਲੋਂ। ਕਿਵੇਂ ਅਲੱਗ ਹੁੰਦਾ? ਅਸੀਂ ਸ਼ਾਰਟਕਟ ਟੂ ਹੈਪੀਨੈਸ ਲੱਭਦੇ ਹਾਂ, ਜਿਹੜਾ ਫਿਰ ਸਥਾਈ ਨਹੀਂ ਹੁੰਦਾ, ਬਹੁਤ ਥੋੜ੍ਹੇ ਸਮੇਂ ਲਈ ਹੁੰਦਾ। ਉਹਦੇ ਵਿੱਚੋਂ ਕਈ ਤਰ੍ਹਾਂ ਦੇ ਨੁਕਸ, ਕਈ ਤਰ੍ਹਾਂ ਦੇ ਵਿਕਾਰ ਵੀ ਨਿਕਲ ਸਕਦੇ ਨੇ।
ਭਗਤਾਂ ਕੀ ਚਾਲ ਨਿਰਾਲੀ, ਭਗਤਾਂ ਦੀ ਚਾਲ ਜਿਹੜੀ ਹੈ ਦੂਜਿਆਂ ਨਾਲੋਂ ਅਲੱਗ ਹੁੰਦੀ ਹੈ। ਉਹ ਕੀ ਕਰਦੇ ਨੇ? ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਉਹ ਤਾਂ ਜ਼ਿੰਦਗੀ ਦੇ ਔਖੇ ਰਸਤੇ ਤੇ ਚੱਲਦੇ ਨੇ। ਹੁਣ ਕੋਈ ਕਹੇਗਾ ਵੀ ਔਖੇ ਰਸਤੇ ਤੇ ਚੱਲਣਾ ਜਿਹੜਾ ਕੋਈ ਚੰਗੀ ਗੱਲ ਹੈ? ਸਾਨੂੰ ਤੇ ਸਿੱਧੇ ਪੱਧਰੇ ਰਸਤੇ ਤੇ ਚੱਲਣਾ ਚਾਹੀਦਾ। ਉਹ ਰਸਤਾ ਜਿਹੜਾ ਇੱਕ ਸਥਾਈ ਖੁਸ਼ੀ ਵੱਲ ਲੈ ਕੇ ਜਾਵੇ, ਜਿਹੜਾ ਅਕਾਲ ਪੁਰਖ ਨਾਲ ਜੋੜ ਕੇ ਰੱਖੇ, ਜਿਹੜਾ ਸਾਨੂੰ ਉਹਦੇ ਭਾਣੇ ਜੀਣਾ ਸਿਖਾਵੇ, ਉਹ ਸੰਸਾਰਕ ਮਾਰਗਾਂ ਤੋਂ ਔਖਾ ਹੁੰਦਾ ਹੈ, ਵਾਕਿਆ ਹੀ ਔਖਾ ਹੁੰਦਾ ਹੈ। ਔਰ ਜਿਹੜੇ ਉਸ ਅਕਾਲ ਪੁਰਖ ਦੇ ਪਿਆਰ ਦੇ ਵਿੱਚ ਲੀਨ ਹੋ ਜਾਂਦੇ ਨੇ, ਉਹਦੇ ਭਗਤ ਬਣ ਜਾਂਦੇ ਨੇ, ਉਹ ਜਾਣਦੇ ਨੇ ਕਿ ਇਹ ਰਸਤੇ ਤੇ ਚੱਲ ਕੇ ਹੀ ਉਸ ਅਕਾਲ ਪੁਰਖ ਨਾਲ ਮੇਰਾ ਮਿਲਾਪ ਹੋ ਸਕਦਾ ਜਿਸ ਮਕਸਦ ਲਈ ਮੈਂ ਸੰਸਾਰ 'ਚ ਆਇਆ। ਸਵਾਲ ਇਹ ਨਹੀਂ ਕਿ ਰਸਤਾ ਸੌਖਾ ਹੈ ਕਿ ਔਖਾ ਹੈ, ਸਵਾਲ ਤੇ ਹੈ ਕਿ ਸਾਨੂੰ ਮੰਜ਼ਿਲ ਤੇ ਪਹੁੰਚਾਉਣ ਵਾਲਾ ਕਿਹੜਾ ਰਸਤਾ ਹੈ। ਔਰ ਜਿਹੜਾ ਮੰਜ਼ਿਲ ਤੇ ਪਹੁੰਚਾਉਣ ਵਾਲਾ ਹੈ ਉਹ ਸੰਸਾਰਕ ਮਾਰਗ ਨਾਲੋਂ ਔਖਾ ਥੋੜ੍ਹਾ ਜਿਹਾ। ਇਹਦੇ ਵਿੱਚ ਕੁਝ ਘਾਲਣਾ ਘਾਲਣੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਕੀ ਮਿਹਨਤ ਕਰਨੀ ਪੈਂਦੀ ਹੈ? ਲਬ, ਲੋਭ, ਅਹੰਕਾਰ, ਤਜ, ਤ੍ਰਿਸ਼ਨਾ, ਆਹ ਚਾਰ ਚੀਜ਼ਾਂ ਤਿਆਗਣੀਆਂ ਪੈਂਦੀਆਂ ਨੇ। ਲਬ, ਕੁੱਤੇ ਨੂੰ ਲੱਭ ਹੈ ਨਾ ਹੱਡੀ ਦੇ ਨਾਲ, ਤੇ ਹੱਡੀ ਚੂਸ ਚੂਸ ਕੇ ਆਪਣਾ ਖੂਨ ਕੱਢੀ ਜਾਂਦਾ ਤੇ ਉਹਨੂੰ ਸਮਝੀ ਜਾਂਦਾ ਕਿ ਮੈਂ ਖੂਨ ਪੀ ਰਿਹਾ, ਇਹ 'ਚੋਂ ਹੱਡੀ 'ਚੋਂ ਖੂਨ ਨਿਕਲ ਰਿਹਾ। ਲੋਭ, ਹੋਰ ਪਾ ਲਵਾਂ, ਹੋਰ ਮਿਲ ਜਾਏ। ਜੋ ਸਤਿਗੁਰ ਨੇ ਦਿੱਤਾ ਉਹਦੇ ਉੱਤੇ ਸੰਤੋਖ ਕੋਈ ਨਹੀਂ। ਔਰ ਸਤਿਗੁਰ ਨੇ ਬਾਣੀ 'ਚ ਫੈਸਲਾ ਦੇ ਦਿੱਤਾ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਤ੍ਰਿਸ਼ਨਾ, ਲੋਭ, ਇਹਨਾਂ ਦੋਨਾਂ ਚੀਜ਼ਾਂ ਦਾ ਕਦੀ ਕਦੀ ਲਿਮਿਟ ਹੈ ਹੀ ਨਹੀਂ, ਹੱਦ ਹੀ ਕੋਈ ਨਹੀਂ। ਔਰ ਹੰਕਾਰ ਤਾਂ ਇੰਨਾ ਸੂਖਸ਼ਮ ਹੈ, ਖਿਮਾ ਕਰਨਾ, ਬਾਣੀ ਪੜ੍ਹਦੇ ਹੀ ਆ ਜਾਂਦਾ ਕਿ ਮੈਂ ਬੜਾ ਧਰਮੀ ਬਣ ਗਿਆ। ਬਾਣੀ ਦੀ ਵਿਚਾਰ ਕਰਦੇ ਹੀ ਆ ਜਾਂਦਾ ਕਿ ਮੈਂ ਬੜਾ ਧਰਮੀ ਬਣ ਗਿਆ, ਮੇਰਾ ਜੀਵਨ ਕਿੱਡਾ ਕਮਾਲ ਦਾ ਹੋ ਗਿਆ, ਮੈਂ ਬੜਾ ਅਕਾਲ ਗੁਰੂ ਦੇ ਮਾਰਗ ਤੇ ਚੱਲ ਰਿਹਾ। ਆਹ ਤਿਆਗਣਾ ਪੈਂਦਾ ਤੇ ਨਾਲ ਲਬ, ਲੋਭ, ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ।
ਬਹੁਤਾ ਨਹੀਂ ਬੋਲਣਾ, ਜਿੰਨਾ ਲੋੜ ਹੈ ਓਨਾ ਬੋਲਣਾ, ਜਿੰਨਾ ਭਲੇ ਦੇ ਬੋਲਣੇ ਉਹ ਬੋਲਣੇ, ਜਿਹੜੇ ਸੱਚ ਦੇ ਬੋਲਣੇ ਉਹ ਬੋਲਣੇ। ਔਰ ਇਹਨਾਂ ਚਾਰ ਰੋਗਾਂ ਦੇ ਵਿੱਚ ਫਸਿਆ ਬੰਦਾ, ਲਬ, ਲੋਭ, ਅਹੰਕਾਰ ਤੇ ਤ੍ਰਿਸ਼ਨਾ, ਉਹ ਤਾਂ ਬਹੁਤ ਬੋਲਦਾ। ਉਹ ਤੇ ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਵਾਸਤੇ, ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਵੱਧ ਤੋਂ ਵੱਧ ਗੱਲਾਂ ਕਰਦਾ। ਤੇ ਜੇ ਇਹਨਾਂ ਨੂੰ ਤਿਆਗ ਦਿੱਤਾ ਤੇ ਫਿਰ ਬਹੁਤਾ ਬੋਲਣ ਦੀ ਲੋੜ ਹੀ ਨਹੀਂ ਰਹਿ ਜਾਂਦੀ। ਬਸ ਆਹ ਸਤਿਗੁਰੂ ਨੇ ਸਾਨੂੰ ਜਾਂਚ ਦੱਸਤੀ ਹੈ ਕਿ ਕਦੋਂ ਕਿੱਥੇ ਕੀ ਬੋਲਣਾ, ਕਦੋਂ ਕਿੱਥੇ ਕੀ ਨਹੀਂ ਬੋਲਣਾ। ਕੱਲ੍ਹ ਤੋਂ ਆਪਾਂ ਇਹ ਵਿਚਾਰ ਕਰਾਂਗੇ ਕਦੋਂ ਕਿੱਥੇ ਕੀ ਬੋਲਣਾ, ਉਹਦੇ ਬਾਅਦ ਵਿਸ਼ੇ ਦੀ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।